ਜਿਸ ਕੌਮ ਦੇ ਗੁਰੂ ਨੇ ਦੂਜਿਆਂ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ, ਅੱਜ ਉਸ ਕੌਮ ਦੇ ਬੱਚਿਆਂ ਜਾਂ ਸਾਡੇ ਜਵਾਨਾਂ ਧੀਆਂ ਪੁੱਤਾਂ ਦੇ ਜੇ ਕਕਾਰ ਲੁਹਾਏ ਜਾਂਦੇ ਨੇ, ਇਹ ਸ਼ਰਮ ਵਾਲੀ ਗੱਲ। ਦੇਸ਼ ਦੇ ਹੁਕਮਰਾਨ ਸਾਡੇ ਕਕਾਰਾਂ ਦੇ ਉੱਤੇ ਸਵਾਲ ਚੁੱਕਦੇ ਆ। ਇਸ ਕੌਮ ਨੇ ਇਸ ਮੁਲਕ ਦੀ ਆਜ਼ਾਦੀ ਦੇ ਲਈ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਕਾਲੇ ਪਾਣੀ ਗਏ। ਉਸ ਕੌਮ ਦੇ ਕਕਾਰਾਂ ਦੇ ਉੱਤੇ ਸਵਾਲ ਚੁੱਕੇ ਜਾਣ ਤਾਂ ਇਹਦੇ ਤੇ ਕੋਈ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਖਾਲਸੇ ਦੀ ਵਰਦੀ ਤੇ ਸਾਡਾ ਹੱਕ ਵਾ, ਅਸੀਂ ਆਪਣੇ ਕਕਾਰ ਧਾਰਨ ਕਰ ਸਕਦੇ ਹਾਂ। ਇਹਨਾਂ ਦੇ ਸੰਵਿਧਾਨ ਦੀ ਧਾਰਾ ਪੱਚੀ ਬੀ ਵੀ ਇਹ ਸਾਨੂੰ ਹੱਕ ਦਿੰਦੀ ਆ। ਅੱਜ ਕੜਿਆਂ ਦੀ ਗੱਲ ਹੈ, ਕੱਲ ਗੱਲ ਦਸਤਾਰ ਤੇ ਆਵੇ। ਇਹਨਾਂ ਗੱਲਾਂ ਤੇ ਸਮਝੌਤੇ ਨਹੀਂ ਹੋ ਸਕਦੇ। ਅੱਜ ਕੌਮ ਨੂੰ ਇੱਕੋ ਇੱਕ ਲੋੜ ਹੈ, ਉਹ ਹੈ ਇੱਕ ਮੁੱਠ ਹੋਣ ਦੀ। ਇੱਕ ਮੁੱਠ ਹੋ ਕੇ ਹੀ ਅਸੀਂ ਹਰ ਹਮਲੇ ਦਾ ਜਵਾਬ ਦੇ ਸਕਦੇ।